Positive Talk ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ ਇਸ ਚੈਨਲ ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਜਿਹੜਾ ਇਸ ਸਮੇਂ ਮਾਹੌਲ ਬਣਿਆ ਹੋਇਆ ਹੈ ਇੰਡੀਆ ਦਾ ਤੇ ਪੰਜਾਬ ਦਾ, ਤੇ ਆਪਾਂ ਜਿਹੜੀ ਇਹ ਖਬਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਬਿਲਕੁਲ ਰੋਪੜ ਜ਼ਿਲ੍ਹੇ ਦੀ। ਤੇ ਅੱਜ ਦੀ ਜੋ ਸਥਿਤੀ ਬਣੀ ਹੋਈ ਹੈ ਜਿਹੜੀ ਡਰਾਈਵਰ ਵੀਰਾਂ ਦੀ ਤੇ ਸੈਂਟਰ ਗੌਰਮੈਂਟ ਦੀ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਕੀ ਕੀ ਇਫੈਕਟ ਹੋ ਸਕਦੇ ਨੇ, ਉਸ ਸੰਬੰਧ ਦੇ ਵਿੱਚ ਆਪਣੇ ਨਾਲ ਅੱਜ ਹਾਜ਼ਰ ਨੇ ਟਾਕਿੰਗ ਕਰਨ ਦੇ ਵਾਸਤੇ ਸਰਬਜੀਤ ਸਿੰਘ ਮਹਾਲ, ਤੇ ਇਹਨਾਂ ਦੇ ਨਾਲ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਕਿਉਂਕਿ ਇਹ ਵੀ ਜ਼ਮੀਨ ਦੇ ਨਾਲ ਜੁੜੇ ਹੋਏ ਇਨਸਾਨ ਨੇ ਤੇ ਆਪਾਂ ਨੇ ਜ਼ਮੀਨ ਦੇ ਨਾਲ ਜੁੜੀ ਹੋਈ ਉਹ ਜਿੰਨੀ ਵੀ ਹੈਗੀ ਹੈ ਗੱਲ ਤੁਹਾਡੇ ਨਾਲ ਆਪਾਂ ਨੇ ਅੱਜ ਸਾਂਝੀ ਕਰਨੀ ਹੈਗੀ ਹੈ। ਮਿਲੋ ਜੀ ਸਰਬਜੀਤ ਸਿੰਘ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਨੂੰ ਦੇਖ ਰਹੇ ਆ ਜੀ,
ਸੁਣ ਰਹੇ ਹੋ ਵਿਚਾਰ ਸਾਡੇ ਤੁਸੀਂ ਕਰ ਰਹੇ ਹੋ।
ਹਾਂਜੀ।
ਤੇ ਚਲੋ ਸਰਬਜੀਤ ਸਿੰਘ ਜੀ, ਗੱਲ ਇਦਾਂ ਵੀ ਅੱਜ ਮੈਂ ਮਾਰਨਿੰਗ ਟਾਈਮ ਤੋਂ ਦੇਖ ਰਿਹਾ ਪੂਰੇ ਪਿੰਡ ਦੇ ਵਿੱਚ ਵੀ ਤੇ ਪੂਰੇ ਸ਼ਹਿਰ ਦੇ ਵਿੱਚ ਤੇ ਅਲੱਗ-ਅਲੱਗ ਜਗ੍ਹਾ ਤੋਂ ਵੀਡੀਓਜ਼ ਬਣ ਕੇ ਆ ਰਹੀਆਂ ਸੋਸ਼ਲ ਮੀਡੀਆ ਦੇ ਵਿੱਚ ਬਈ ਪੈਟਰੋਲ ਪੰਪਾਂ ਦੇ ਉੱਪਰ ਜਿਹੜੀ ਇਸ ਸਮੇਂ ਸਥਿਤੀ ਬਣੀ ਹੋਈ ਹੈ, ਕਈ ਪੈਟਰੋਲ ਪੰਪਾਂ ਦੇ ਉੱਪਰ ਤੇ ਡੀਜ਼ਲ ਪੈਟਰੋਲ ਖਤਮ ਵੀ ਹੋ ਚੁੱਕਿਆ ਹੈ ਤੇ ਕਈਆਂ ਦੇ ਉੱਪਰ ਹੁਣ ਬਹੁਤ ਭੀੜ ਲੱਗੀ ਵੀ ਹੈ, ਤਕਰੀਬਨ ਕਿਲੋ ਕਿਲੋਮੀਟਰ ਲੰਬੀ ਕਹਿੰਦੇ ਲਾਈਨ ਵੀ ਲੱਗੀ ਹੋਈ ਹੈਗੀ ਹੈ, ਹਨਾ।
ਹਾਂਜੀ ਠੀਕ ਹੈ ਜੀ।
ਤੇ ਕੀ ਕੀ ਇਫੈਕਟ ਹੋ ਰਹੇ ਤੇ ਮੇਰੀ ਸਮਝ ਤੋਂ ਬਾਹਰ ਹੈਗਾ। ਇੱਕ ਮੈਂ ਇਸ ਚੀਜ਼ ਨੂੰ ਨੋਟ ਕਰ ਰਿਹਾ ਵੀ ਜਿਹੜੇ ਲੋਕ ਵਪਾਰ ਕਰ ਰਹੇ ਨੇ, ਜਿਵੇਂ ਕਿ ਮੰਨ ਲਓ ਮਿੱਟੀ ਦੀ ਸਪਲਾਈ ਇੱਧਰ ਤੋਂ ਉੱਧਰ ਲੈ ਕੇ ਜਾ ਰਹੇ ਨੇ ਜਾਂ ਕੁਝ ਇਦਾਂ ਦੇ ਹੋਰ ਵੀ ਕਈ ਕਾਰੋਬਾਰ ਆ ਜਿਨ੍ਹਾਂ ਦੀ ਵੱਡੀਆਂ ਵੱਡੀਆਂ ਮਸ਼ੀਨਰੀਆਂ ਚੱਲ ਰਹੀਆਂ ਨੇ, ਉਹ ਕੱਲ ਤੋਂ ਕਾਫੀ ਜ਼ਿਆਦਾ ਢੋਲ ਭਰਵਾ ਭਰੂ ਕੇ ਆਪਣੇ ਘਰਾਂ ਨੂੰ ਲੈ ਗਏ।
ਹੂੰ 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 ਹੂੰ
ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਆਮ ਇਨਸਾਨ ਹੈ ਜਿਹਨੇ ਆਪਣੀ ਜ਼ਰੂਰਤ ਦੇ ਲਈ ਇੱਧਰ ਤੇ ਉੱਧਰ ਨੂੰ ਜਾਣਾ ਹੈ, ਉਹਨੂੰ ਮੈਂ ਖੱਜਲ ਖੁਆਰ ਹੁੰਦਾ ਦੇਖ ਰਿਹਾ ਇਸ ਸਮੇਂ।
ਹੂੰ।
ਇਹ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਟਾਈਮ ਇਹ ਖਿੱਚੋਤਾਣ ਚੱਲੂਗੀ, ਕਿਆ ਵੀ ਕਿੰਨੇ ਕੁ ਇਫੈਕਟ ਪੈ ਰਹੇ ਆ ਤੁਹਾਡੇ ਨਜ਼ਰੀਏ ਨਾਲ, ਕਿਵੇਂ ਕਿਵੇਂ ਦੇਖਦੇ ਹੋ ਤੁਸੀਂ?
ਵੈਸੇ ਮੇਰੇ ਨਜ਼ਰੀਏ ਦੇ ਨਾਲ ਜੀ ਜਿੱਕਣਾ ਪਤਾ ਲੱਗ ਰਿਹਾ, ਕਹਿੰਦੇ ਵੀ ਇਹ ਜਿਹੜਾ ਵੀ 10 ਤੋਂ 12 ਦਿਨ ਚੱਲਣਾ ਹੈ ਕੰਮ, ਕਿਉਂਕਿ ਹੁਣ ਇੱਕ ਮੈਂ ਹੀ ਤੁਹਾਨੂੰ ਦੱਸਦਾ, ਆਪਣਾ ਸਬਜ਼ੀ ਦਾ ਕੰਮ ਹੈ।
ਹੂੰ ਹਾਂ।
ਹੁਣ ਸਾਨੂੰ ਆਇਆ ਤਾਂ ਸਾਨੂੰ ਅੱਜੇ ਪਤਾ ਲੱਗਿਆ ਵੀ ਇਹ ਵੀ ਡੀਜ਼ਲ ਦੀ ਪ੍ਰੋਬਲਮ ਆਉਣੀ ਹੈ।
ਹੂੰ
ਮੈਂ ਵੀ ਟਰੈਕਟਰ ਲੈ ਕੇ ਗਿਆ, ਮੈਨੂੰ ਪਤਾ ਹੈ ਸਬਜ਼ੀ ਰਾਤ ਨੂੰ ਜਾਣੀ ਤਾਂ ਟਰੈਕਟਰ ਪਰੇ ਹੈ, ਠੀਕ ਨਹੀਂ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਹਾਂ।
ਤੇ ਵੀ ਜੇ ਟਰੈਕਟਰ 'ਚ ਡੀਜ਼ਲ ਆਊਗਾ ਤਾਂ ਸਬਜ਼ੀ ਜਾਊਗੀ। ਇਹ ਉਹ ਚੀਜ਼ ਤਾਂ ਹੈ ਨਹੀਂ ਜਿੱਕਣਾ ਕਣਕ ਜਾਂ ਧਾਨ ਆਪਾਂ ਘਰ ਰੱਖ ਲਈਏ।
ਹੂੰ
ਸਬਜ਼ੀ ਤਾਂ ਜੇ ਅੱਜ ਟੁੱਟ ਗਈ ਜੀ, ਉਹ ਰਾਤ ਨੂੰ ਮੰਡੀ ਜ਼ਰੂਰ ਪਹੁੰਚਣੀ ਓ ਪਹੁੰਚਣੀ ਆ, ਨਹੀਂ ਦੂਏ ਦਿਨ ਖਤਮ ਆ ਉਹ।
ਉਹ ਤਾਂ ਜੇ ਖੇਤ ਦੇ ਵਿੱਚ ਵੀ ਰਹਿ ਜਾਵੇ ਤਾਂ ਵੀ ਖਤਮ ਹੈ, ਉਹਨੇ ਆਪਣੀ ਬੱਤ ਤੇ ਆ ਕੇ ਟੁੱਟਣਾ ਹੀ ਟੁੱਟਣਾ ਹੈਗਾ ਹਨਾ।
ਖਤਮ ਹੈ। ਬਸ।
ਫਿਰ ਇਹ ਜੇ ਮੰਨ ਲਓ ਹੁਣ ਜੇ ਤੇਲ ਤੁਹਾਡੇ ਟਰੈਕਟਰ ਵਿੱਚ ਨਾ ਪਿਆ, ਮੰਨ ਕੇ ਚੱਲਦੇ ਹਾਂ ਆਪਾਂ, ਤਾਂ ਪਹਿਲੀ ਗੱਲ ਤਾਂ ਤੁਹਾਡਾ ਇੱਥੇ ਨੁਕਸਾਨ ਹੋਣਾ। ਚਲੋ ਜੇ ਤੁਸੀਂ ਮੰਡੀ ਦੇ ਵਿੱਚ ਵੀ ਇਹਨੂੰ ਪਹੁੰਚਾ ਦਿੰਦੇ ਹੋ, ਮੰਡੀ ਵਿੱਚ ਤੇ ਵੀ ਤੇ ਗਾਹਾਂ ਸਪਲਾਈ ਜਾਣੀ ਹੈ, ਜੇ ਉੱਥੇ ਤੋਂ ਵੀ ਸਪਲਾਈ ਨਾ ਹੋ ਤਾਂ ਉੱਥੇ ਪਈ ਵੀ ਚੀਜ਼ ਨੇ ਖਰਾਬ ਹੋਣਾ ਹੈ। ਹਨਾ?
ਇਹ ਤਾਂ ਹੈਗਾ ਹੀ ਹੈ ਜੀ।
ਤੇ ਇਸ ਕਰਕੇ ਮਤਲਬ ਇਹ ਤਾਂ ਤੁਹਾਡੀ ਗੱਲ ਹੋ ਗਈ ਵੀ ਤੇਲ ਤੁਸੀਂ ਵੀ ਭਰਵਾ ਕੇ ਲੈ ਕੇ ਆਏ ਮਾਰਨਿੰਗ ਟਾਈਮ ਨਾ, ਤੇ ਇਹ ਵੀ ਗੱਲ ਤੁਹਾਡੀ ਜਾਇਜ਼ ਹੈ।
ਚਲੋ ਮੈਂ ਇੱਕ ਕਹਿਣਾ ਚਾਹੁੰਦਾ ਵੀ ਚਲੋ ਮੈਂ ਤੇਲ ਪਵਾ ਲਿਆ ਆ, ਵੀ ਇਹ ਵੀ ਕਿੰਨੇ ਕੁ ਦਿਨ ਆਖਰਕਾਰ ਨੂੰ ਸੜੇ ਰਿਹਾ, ਚੱਲੇ ਰਿਹਾ।
ਹਾਂ।
ਇੱਕ ਇਹਦੇ ਨਾਲ ਮੈਂ ਐਂ ਸੋਚਦਾ ਵੀ ਇਹ ਤੇਲ ਦੇ ਨਾਲ ਜਿਹੜੀ ਮਹਿੰਗਾਈ ਹੋਣ ਦੇ ਵੀ ਚਾਂਸ ਹੈਗੇ ਆ। ਮੰਨ ਲਓ ਸਾਡੀ ਸਬਜ਼ੀ ਸਾਡੇ ਖੇਤ 'ਚ ਅਸੀਂ ਤੋੜ ਨਹੀਂ ਸਕਦੇ, ਸਾਨੂੰ ਪਤਾ ਹੈ ਵੀ ਸਾਡੇ ਕੋਲ ਡੀਜ਼ਲ ਨਹੀਂ, ਮੰਡੀ ਲਿਜਾਣੀ।
ਹਾਂਜੀ।
ਪਰ ਜਿਨ੍ਹਾਂ ਕੋਲ ਉਨੀ ਕੁ ਸਟੋਰ ਪਈ, ਦੇਖੋ ਖਾਣ ਵਾਲਿਆਂ ਨੇ ਤਾਂ ਖਾਣੀ ਹੈ ਜੀ।
ਬਿਲਕੁਲ
ਠੀਕ ਨਹੀਂ, ਰੋਟੀ ਦਾ ਹੁਣ ਪੇਟ ਮੰਗਦਾ ਹੈ।
ਬਿਲਕੁਲ।
ਹੁਣ ਜੇਕਰ ਮੇਰੇ ਕੋਲ ਜਿਹੜੀ ਸਟੋਰ ਪਈ ਮੈਂ ਉਹਦਾ ਰੇਟ ਵਧਾ ਦੇਣਾ, ਮੈਨੂੰ ਪਤਾ ਵੀ ਪਿੱਛੇ ਤੇ ਨਹੀਂ ਆਉਣੀ।
ਬਿਲਕੁਲ ਬਿਲਕੁਲ, ਇਹਦੇ ਨਾਲ ਤਾਂ ਫਿਰ ਬਹੁਤ ਚੀਜ਼ਾਂ ਦੇ ਉੱਪਰ ਇਫੈਕਟ ਪੈਣਾ।
ਮਹਿੰਗਾਈ ਹਾਂ ਪੂਰਾ।
ਇਹਦਾ ਮਤਲਬ ਅੱਜ ਜੇ ਪੈਟਰੋਲ ਦੇ ਉੱਪਰ ਤੇ ਪਤਾ ਲੱਗ ਗਿਆ ਪੈਟਰੋਲ ਪੰਪਾਂ ਦੇ ਉੱਪਰ ਤੇ ਵੀ ਡੀਜ਼ਲ ਖਤਮ ਹੋ ਗਿਆ, ਤਾਂ ਜਿਹੜੇ ਹੁਣ ਕੱਲ ਨੂੰ ਜਾਂ ਕੋਈ ਰੇਹੜੀਆਂ ਪਿੰਡਾਂ ਦੇ ਵਿੱਚ ਘੁੰਮਦੀਆਂ ਸਬਜ਼ੀ ਵੇਚਦੀਆਂ ਜਾਂ ਕੋਈ ਮਤਲਬ ਹੋਰ ਪਾਸੇ, ਉਹਨਾਂ ਨੇ ਹੁਣ ਰੇਟ ਕਰ ਦੇਣੇ ਦੁੱਗਣੇ ਦੁੱਗਣੇ ਤਿੱਗਣੇ ਤਿੱਗਣੇ, ਹਨਾ?
ਹਾਂ ਹਾਂ ਹਾਂ, ਇਹਦਾ ਫਰਕ ਹੈ ਜੀ। ਹੋਰ ਮੈਂ ਤੁਹਾਨੂੰ ਦੱਸਦਾ ਜਿਹੜੀ ਮੇਰੀ ਸੋਚਣੀ ਹੈ ਜੀ, ਹੁਣ ਖਾਣ ਪੀਣ ਵਾਲੀ ਦੇ ਵਿੱਚ ਤੁਸੀਂ ਦੁੱਧੇ ਲਾ ਲਓ, ਤੁਸੀਂ ਸ਼ਹਿਰ ਦੇ ਵਿੱਚ ਕੋਈ ਵੀ ਦੇਖ ਲਓ ਵੀ ਆਪਣੇ ਘਰ ਦੇ ਤੱਕ ਥੈਲੀ ਪਹੁੰਚਦੀ ਹੈ।
ਹਾਂ ਬਿਲਕੁਲ।
ਉਹ ਕਿੱਕਣਾ ਪਹੁੰਚਦੀ? ਸਾਡੇ ਪਿੰਡਾਂ 'ਚੋਂ ਚੋ ਹੁੰਦਾ, ਡੈਰੀ 'ਚ ਜਾਂਦਾ, ਡੈਰੀ ਤੋਂ ਬੜੇ ਫਾਰਮ 'ਚ ਜਾਂਦਾ, ਉੱਥੇ ਤੇ ਉਹਦੇ ਵਿੱਚੋਂ ਮਲਾਈ ਕੱਢੀ ਜਾਂਦੀ ਆ, ਮੱਖਣ ਬਣਾਇਆ ਜਾਂਦਾ, ਖੀਰ, ਸਾਰਾ ਕੁਝ ਅਲੱਗ-ਅਲੱਗ ਹੋ ਕੇ ਉਹ ਤਿੰਨ ਚਾਰ ਪੜਾਵਾਂ ਦੇ ਵਿੱਚ ਗੱਡੀ 'ਚ ਜਾ ਕੇ ਸ਼ਾਪ ਉੱਪਰ ਪਹੁੰਚਦਾ,
ਹਾਂ ਹਾਂ, ਜਾਂ ਕੁਝ ਵੀ ਉਹਨੂੰ ਪ੍ਰੋਸੈਸ ਕੀਤਾ ਜਾਂਦਾ ਅਲੱਗ ਤੋਂ। ਹਾਂ ਹਾਂ, ਸ਼ਾਪ ਤੇ ਬਾਅਦ ਫਿਰ ਕਿਸੇ ਦੇ ਘਰ ਜਾਂਦਾ ਦੁਬਾਰਾ।
ਕਿਸੇ ਦੇ ਘਰ ਜਾਂਦਾ।
ਤਾਂ ਉਹ ਜਦੋਂ ਮਤਲਬ ਜਿਹੜੀ ਟਰਾਂਸਪੋਰਟ ਹੈ ਜਿਹੜੀ ਮੰਨ ਲਓ ਕਿਸੇ ਪਿੰਡ ਦੇ ਵਿੱਚ ਡਾਇਰੀ ਖੁੱਲੀ ਵੀ ਹੈ, ਉਹ ਡਾਇਰੀ ਦੇ ਵਿੱਚ ਤੇ ਦੁੱਧ ਨੇ ਪਹਿਲਾਂ ਮੰਨ ਲਓ ਵੀ ਪਲਾਂਟ ਤੱਕ ਪਹੁੰਚਣਾ, ਉਹ ਪਹੁੰਚਣਾ ਮੁਸ਼ਕਲ ਹੋਣਾ, ਹਨਾ।
ਹਾਂ ਹਾਂ, ਪਲਾਂਟ ਦੇ ਵਿੱਚ ਜਾਣਾ। ਹਾਂ ਹਾਂ
ਫਿਰ ਪਲਾਂਟ ਦੇ ਅੰਦਰ ਜਿਹੜਾ ਪ੍ਰੋਸੈਸ ਚੱਲਣਾ ਤਾਂ ਉੱਥੇ ਵੀ ਇੰਧਨ ਲੱਗਦਾ, ਚਾਹੇ ਬਿਜਲੀ ਗੱਲ ਚੱਲਦਾ ਹੋਵੇ, ਉੱਥੇ ਤੋਂ ਵੀ ਸਟੋਰ ਹੋਇਆ ਵਾ ਸਮਾਨ ਫਿਰ ਮਤਲਬ ਟਰਾਂਸਪੋਰਟ ਦੇ ਜ਼ਰੀਏ ਸ਼ਹਿਰਾਂ ਤੱਕ, ਦੁਕਾਨਾਂ ਤੱਕ, ਸ਼ਾਪਾਂ ਤੱਕ ਜਾਣਾ।
ਹਾਂ ਹਾਂ, ਹਾਂਜੀ, ਹਾਂ
ਤੇ ਹੁਣ ਇੱਕ ਚੀਜ਼ ਇੱਥੇ ਮੈਂ ਥੋੜਾ ਜਿਹਾ ਹੋਰ ਚਿੰਤਤ ਹੈ, ਇਹ ਤਾਂ ਗੱਲ ਹੋ ਗਈ ਵੀ ਮਹਿੰਗਾਈ ਵਧੂਗੀ ਇਹ ਹੁਣ ਥੋੜੇ ਦਿਨਾਂ ਦੇ ਵਿੱਚ ਵਿੱਚ।
ਹਾਂ
ਦੂਸਰੀ ਗੱਲ ਇੱਕ ਬੜੀ ਚਿੰਤਾ ਵਾਲਾ ਵਿਸ਼ਾ ਇਹ ਹੈਗਾ ਵੀ ਜੇਕਰ ਕਿਸੇ ਦਾ ਕੋਈ ਐਕਸੀਡੈਂਟ ਹੁੰਦਾ ਏ, ਉਹਨੂੰ ਐਂਬੂਲੈਂਸ ਦੇ ਜ਼ਰੀਏ ਕਿਤੇ ਨਾ ਕਿਤੇ ਤੇ ਪਹੁੰਚਾਉਣਾ, ਜੇ ਐਂਬੂਲੈਂਸ ਨੂੰ ਵੀ ਤੇਲ ਨਾ ਮਿਲਿਆ ਫਿਰ ਕੀ ਹੋਊਗਾ?
ਹਾਂ, ਇਹ ਤਾਂ ਸਭ ਤੋਂ ਬੜੀ ਤੁਸੀਂ ਗੱਲ ਕਰੀ ਹੈ ਜੀ। ਇਹਦੇ ਵਿੱਚ ਕੈਮਿਸਟ ਬੈਠੇ ਜਿਹੜੇ ਦਵਾਈ ਸਟੋਰਾਂ ਵਾਲੇ, ਉਹਨਾਂ ਕੋਲ ਵੀ ਦਵਾਈ ਪਹੁੰਚਣੀ ਜ਼ਰੂਰੀ ਆ।
ਹਾਂ,
ਦੇਖੋ ਸਾਰੀ ਹੈਲਥੀ ਨਹੀਂ, ਬਿਮਾਰ ਵੀ ਲੋਕ ਪਏ ਆ, ਠੀਕ ਨਹੀਂ, ਜਿਨ੍ਹਾਂ ਦਾ ਕਈ ਹੁਣ ਹਾਰਟ ਦੇ ਮਰੀਜ਼ ਆ, ਉਹਨਾਂ ਦਾ ਦਵਾਈ ਦੇ ਉੱਪਰ ਹੀ ਚੱਲਦਾ ਕੰਮ।
ਬਹੁਤ ਬੈਠੇ ਦਿਮਾਗ, ਬਿਲਕੁਲ ਜੀ।
ਉਹਨਾਂ ਨੇ ਸਵੇਰ ਸ਼ਾਮ, ਇੱਕ ਮੌਸਮ ਆ ਤੁਹਾਨੂੰ ਪਤਾ ਠੰਡ ਦੀ, ਇਹਦੇ ਵਿੱਚ ਊਂ ਹੀ ਥੋੜ੍ਹਾ ਜਿਹਾ ਮਾੜਾ ਮੋਟਾ।
ਉਹ ਵੀ ਬੱਚਿਆਂ ਨੂੰ ਥੋੜਾ ਜਿਹਾ ਵਾਇਰਲ ਜਾਂ ਸਰਦੀ ਜ਼ੁਕਾਮ ਬੁਖਾਰ ਇਹ ਚੱਲਦਾ ਵੀ ਰਹਿੰਦਾ ਹੀ ਹੈ।
ਹਾਂ ਹਾਂ, ਯਾਨੀ ਜੇ ਮੇਨ ਸੋਚਿਆ ਜਾਵੇ ਤਾਂ ਹੁਣ ਪਤਾ ਲੱਗਦਾ ਵੀ ਤੇਲ ਦੇ ਸਿਰ ਪਰ ਵੀ ਬਹੁਤ ਕਾਰੋਬਾਰ ਹੈ।
ਬਿਲਕੁਲ। ਇੱਕ ਆਪਾਂ ਇਕੱਲਾ ਤੇਲ ਨੂੰ ਸੋਚ ਰਹੇ ਹਾਂ ਹਾਲ।
ਹਾਂ
ਚਲੋ ਬਹੁਤ ਬਹੁਤ ਸਾਰੀਆਂ ਗੱਡੀਆਂ ਦਾ ਹੁਣ ਪਤਾ ਲੱਗ ਰਿਹਾ, ਜਿਵੇਂ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ, ਨਿਊਜ਼ ਵਿੱਚ ਵੀ ਦੇਖ ਰਹੇ ਹਾਂ ਵੀ ਜਿੰਨੇ ਵੀ ਡਰਾਈਵਰ ਭਾਈਚਾਰਾ ਹੈਗਾ ਉਹਨਾਂ ਨੇ ਆਪਣੀ ਅੱਜ ਇੱਕ ਯੂਨਿਟੀ ਦਿਖਾਈ ਹੈ, ਆਪਣੀ ਇੱਕ ਤਾਕਤ ਦਿਖਾਈ ਹੈ, ਸਾਰਿਆਂ ਨੇ ਏਕਾ ਦਿਖਾਇਆ।
ਹਾਂ, ਹੂੰ ਹੂੰ, ਇੱਕ ਆ। ਹਾਂ
ਜਿਹਦੇ ਨਾਲ ਕਿ ਡਰਾਈਵਰਾਂ ਦੇ ਨਾਲ ਹੀ ਬਹੁਤ ਚੀਜ਼ਾਂ ਹੈਗੀਆਂ ਇਹੋ ਜਿਹੀਆਂ ਵੀ ਹੋਰ ਪੰਜਾਬ ਦੇ ਵਿੱਚ ਜੇ ਕਣਕ ਪੈਦਾ ਹੁੰਦੀ ਹੈ ਤਾਂ ਹੋਰ ਸੂਬਿਆਂ ਨੂੰ ਜਾਂਦੀ ਆ, ਪੰਜਾਬ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਪੈਦਾ ਹੁੰਦੀਆਂ ਤਾਂ ਹੋਰ ਸੂਬਿਆਂ ਨੂੰ ਜਾਂਦੀਆਂ, ਹੋਰ ਸੂਬਿਆਂ ਵਿੱਚ ਕੋਈ ਦਾਲਾਂ ਪੈਦਾ ਹੁੰਦੀਆਂ ਤਾਂ ਪੰਜਾਬ 'ਚ ਨੂੰ ਆਉਂਦੀਆਂ ਨੇ, ਜਾਂ ਕੋਈ ਹੋਰ ਲੋੜ ਦੇ ਹਿਸਾਬ ਨਾਲ ਚੀਜ਼ਾਂ ਨੇ ਕਾਫੀ ਜ਼ਿਆਦਾ। ਮੰਨ ਲਓ ਨੂਣ ਹੈ, ਲੂਣ ਨੇ ਸਮੁੰਦਰ ਦੇ ਵਿੱਚ ਪੈਦਾ ਹੋਣਾ, ਕਿੱਥੇ ਉਹਨੇ ਸ਼ੁੱਧ ਹੋਣਾ, ਕਿੱਥੋਂ ਤੋਂ ਸਪਲਾਈ ਹੋ ਕੇ ਸਾਡੇ ਤੱਕ ਪਹੁੰਚਣਾ। ਹਰ ਇੱਕ ਚੀਜ਼ ਦੇ ਲਈ ਟਰਾਂਸਪੋਰਟ ਦਾ ਬਹੁਤ ਜ਼ਿਆਦਾ ਰੋਲ ਹੈਗਾ ਸਾਡੀ ਜ਼ਿੰਦਗੀ ਦੇ ਵਿੱਚ, ਜਿਹੜੀ ਕਿ ਇੱਕ ਪੈਟਰੋਲ ਦੇ ਨਾਲ ਤੇ ਡੀਜ਼ਲ ਦੇ ਨਾਲ ਚੱਲਣੀ ਹੈਗੀ ਹੈ।
ਸਹੀ ਗੱਲ ਹੈ ਜੀ।
ਤੇ ਜਦੋਂ ਹੁਣ ਪੈਟਰੋਲ ਆ ਡੀਜ਼ਲ ਵੀ ਬੰਦ ਹੋ ਜਾਂਦਾ, ਚਲੋ ਦੂਸਰੇ ਨੇ ਤਾਂ 2 ਦਿਨ ਪਹਿਲਾਂ ਕਰਤਾ ਸੀ, ਪਰ ਅੱਜ ਤੋਂ ਤਾਂ ਪੈਟਰੋਲ ਔਰ ਡੀਜ਼ਲ ਵਾਲੇ ਜਿਹੜੇ ਡਰਾਈਵਰ ਨੇ ਉਹਨਾਂ ਨੇ ਵੀ ਸਟ੍ਰਾਈਕ ਕਰਤੀ, ਤਾਂ ਜਿਹਦੇ ਕਰਕੇ ਲੋਕਾਂ ਦੇ ਵਿੱਚ ਭਗਦੜ ਮਚ ਗਈ, ਭਗਦੜ ਮਚ ਗਈ। ਤੇ ਆਪਣੇ ਆਪਣੇ ਘਰਾਂ 'ਚ ਜਿਹਨੇ ਕਿਸੇ ਨੇ 100 ਰੁਪਏ ਦਾ ਤੇਲ ਪਾਉਣਾ, ਉਹ 500 ਦਾ ਪਵਾ ਰਿਹਾ ਜਾ ਕੇ।
ਸਹੀ ਗੱਲ ਹੈ ਜੀ।
ਵੀ ਪਤਾ ਨਹੀਂ 4 ਦਿਨ ਨੂੰ ਖੁੱਲਣੀ ਹੈ, ਪਤਾ ਨਹੀਂ 10 ਦਿਨ ਨੂੰ ਸਟ੍ਰਾਈਕ ਖੁੱਲਣੀ ਇਹਨਾਂ ਦੀ। ਜਿਨ੍ਹਾਂ ਨੇ ਕੋਈ ਮੰਨ ਲਓ ਡੀਜ਼ਲ ਪਵਾਉਣਾ ਹੁੰਦਾ ਸੀ, ਕੋਈ 1000 ਦਾ, 1500 ਦਾ ਪਵਾਉਂਦਾ ਸੀ, ਉਹ ਹੁਣ 5-5 ਹਜ਼ਾਰ ਦੀ ਟੈਂਕੀ ਫੁੱਲ ਕਰਵਾ ਕੇ ਆ ਰਿਹਾ ਵੀ ਪਤਾ ਨਹੀਂ ਕਿੱਦਣ। ਚਲੋ ਜਿਹੜਾ ਇੱਕ ਵਾਰ ਗੱਡੀ ਦੇ ਵਿੱਚ ਪੈ ਗਿਆ, ਉਹਨੇ ਹੌਲੀ ਹੌਲੀ ਫੂਕਣਾ ਤਾਂ ਹੈ ਹੀ ਆ, ਗੱਡੀ ਕੱਢਣੀ ਵੀ ਪੈਣੀ ਆ, ਕੋਈ ਬਿਮਾਰ ਵੀ ਹੋ ਸਕਦਾ, ਕੋਈ ਹੋਰ ਐਮਰਜੈਂਸੀ ਹੋ ਸਕਦੀ ਹੈ ਕਿਸੇ ਵੀ ਪ੍ਰਕਾਰ ਦੀ, ਜਾਣਾ ਪੈ ਸਕਦਾ ਕਿਤੇ ਨਾ ਕਿਤੇ। ਪਰ ਇਹ ਇੱਕ ਬੜੀ ਸੋਚਣ ਵਾਲੀ ਗੱਲ ਆ, ਵਿਚਾਰਨ ਵਾਲੀ ਗੱਲ ਆ। ਹੁਣ ਲੋਕਾਂ ਨੂੰ ਥੋੜ੍ਹਾ ਜਿਹਾ ਸੋਚ ਕੇ ਚੱਲਣਾ ਪੈਣਾ ਤੇ ਗੌਰਮੈਂਟ ਹੈ ਜਿਹੜੀ, ਸੈਂਟਰ ਗੌਰਮੈਂਟ ਨੇ ਜੋ ਫੈਸਲੇ ਲਏ ਆ, ਉਹਨਾਂ ਨੂੰ ਦੇਖਣਾ ਪੈਣਾ, ਉਹਨਾਂ ਨੂੰ ਉਹਦੇ ਤੇ ਵਿਚਾਰ ਚਰਚਾ ਕਰਨੀ ਪੈਣੀ ਹੈ, ਕਿਉਂਕਿ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਅਸਰ ਹੋ ਰਿਹਾ। ਇਸੇ ਤਰ੍ਹਾਂ ਕਿਸੇ ਸਮੇਂ ਕਿਸਾਨ ਅੰਦੋਲਨ ਚੱਲਿਆ ਸੀਗਾ ਸਾਡਾ, ਕਿਸਾਨ ਅੰਦੋਲਨ ਦੇ ਵਿੱਚ ਪਰ ਇਹ ਚੀਜ਼ਾਂ ਦੀ ਦਿੱਕਤ ਲੋਕਾਂ ਤੱਕ ਨਹੀਂ ਆਈ ਸੀ, ਜਿਹੜੀ ਕਿ ਅੱਜ ਦਿੱਕਤ ਬਹੁਤ ਵੱਡੀ ਪੈਦਾ ਹੋ ਗਈ ਹੈ। ਇਹ ਦਿੱਕਤ ਨੂੰ ਦੇਖਦੇ ਹੋਏ ਤੁਸੀਂ ਵੀ ਆਪਣੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਵੀਡੀਓ ਦੇਖ ਰਹੇ ਨਾਲ ਵੱਧ ਤੋਂ ਵੱਧ ਸਾਡੇ ਵਿਚਾਰਾਂ ਨੂੰ ਤੁਸੀਂ ਸ਼ੇਅਰ ਕਰਨਾ ਹੈ ਤੇ ਤੁਸੀਂ ਕਮੈਂਟ ਕਰਕੇ ਵੀ ਕੁਝ ਸਾਨੂੰ ਦੱਸਣਾ ਹੈ ਬਈ ਇਹਦਾ ਕੀ ਹੱਲ ਹੋ ਸਕਦਾ, ਕੋਈ ਸੈਪਰੇਟ ਹੱਲ ਆ ਵੀ ਕੁਝ, ਮਤਲਬ ਜਿਵੇਂ ਅਸੀਂ ਦੋ ਤਿੰਨ ਗੱਲਾਂ ਦੀ ਵੀ ਦੁੱਧ ਦੀ ਇੱਕ ਸਪਲਾਈ ਦੀ ਗੱਲ ਕਰੀਏ ਹਨਾ, ਤਾਂ ਉਹਦੇ ਲਈ ਤਾਂ ਚਲੋ ਕਿਸਾਨ ਭਰਾ ਥੋੜ੍ਹੇ ਜਿਹੇ ਸੋਚ ਸਕਦੇ ਨੇ ਵੀ ਚਲੋ ਕੁਛ ਨਹੀਂ, ਜਿਵੇਂ ਕਿ ਇੱਥੇ ਸਾਡਾ ਲੋਕਲ ਸ਼ਹਿਰ ਹੈਗੇ, ਅਸੀਂ ਕਿਸਾਨ ਭਰਾ ਨੂੰ ਰਿਕੁਐਸਟ ਕਰ ਸਕਦੇ ਵੀ ਜਿਹੜਾ ਦੁੱਧ ਤੁਹਾਡਾ ਅੱਜ ਡੈਰੀ 'ਚ ਨਹੀਂ ਪੈ ਰਿਹਾ, ਤੁਸੀਂ ਰਿਕੁਐਸਟ ਹੈ ਵੀ ਸ਼ਹਿਰ ਦੇ ਵਿੱਚ ਲਿਜਾ ਕੇ ਲੋਕਾਂ ਦੀ ਹੈਲਪ ਕਰੋ, ਕਿਉਂਕਿ ਕਈ ਫਾਰਮਰ ਇਹੋ ਜਿਹੇ ਨੇ ਜਿਨ੍ਹਾਂ ਦਾ ਕਿ ਦਿਹਾੜੀ ਦਾ 4 ਕੁਇੰਟਲ, 5 ਕੁਇੰਟਲ ਦੁੱਧ ਵੀ ਹੁੰਦਾ ਹਨਾ। ਤੇ ਜਿਹੜਿਆਂ ਦੇ ਘਰ ਦੇ ਵਿੱਚ ਕੋਈ ਛੋਟੇ ਜ਼ਿਮੀਂਦਾਰ ਹੈ, ਕੋਈ 5 ਕਿੱਲੋ ਵਾਲੇ ਆ, ਉਹ ਤਾਂ ਚਲੋ ਘਰਾਂ ਦੇ ਵਿੱਚ, ਕਹਿਣ ਦਾ ਭਾਵ ਵੀ ਇਹਨਾਂ ਦਿਨਾਂ ਦੇ ਵਿੱਚ ਕਿਸੇ ਨੇ ਪਿੰਨੀਆਂ ਬਣਾਉਣੀਆਂ ਹੁੰਦੀਆਂ ਜਾਂ ਕੋਈ ਹੋਰ ਇਹੋ ਜਿਹਾ ਕੋਈ ਆਈਟਮ ਬਣਾ ਕੇ ਉਹਨੂੰ ਥੋੜ੍ਹਾ ਜਿਹਾ ਕੁ ਸਟੋਰ ਕਰ ਸਕਦੇ ਆ। ਪਰ ਜਿਹੜਾ ਕੁਆਂਟਲਾਂ ਵਾਲਾ, ਉਹਨਾਂ ਕਿਸਾਨਾਂ ਨੂੰ ਜਾਂ ਉਹਨਾਂ ਫਾਰਮਰ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਜਾ ਕੇ ਆਪ ਸਪਲਾਈ ਦੇ ਸਕਦੇ ਹੋ। ਤੁਹਾਡੇ ਇੱਕ ਤਾਂ ਇੰਨੇ ਦੁੱਧ ਨੂੰ ਸੰਭਾਲਣਾ ਤੁਹਾਨੂੰ ਖੁਦ ਮੁਸ਼ਕਲ ਹੋ ਜਾਣਾ ਤੇ ਉਹਦੇ ਨਾਲ ਨਾਲ ਦੀ ਨਾਲ ਤੁਹਾਡੀ ਸੇਵਾ ਵੀ ਇੱਕ ਲੱਗ ਜਾਣੀ ਆ। ਲੋਕ ਸ਼ਾਇਦ ਇਹ ਹੋ ਸਕਦਾ ਵੀ ਕੱਲ੍ਹ ਨੂੰ ਜਿਹੜੇ ਕਿਸੇ ਹੋਰ, ਮਤਲਬ ਆਪਣਾ ਕਿਸੇ ਪਲਾਂਟਾਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਛੱਡ ਕੇ ਤੁਹਾਡੇ ਨਾਲ ਜੁੜ ਜਾਣ ਡਾਇਰੈਕਟਲੀ, ਤੁਹਾਡੇ ਦੁੱਧ ਦਾ ਸਵਾਦ ਉਹਨਾਂ ਨੂੰ ਪਤਾ ਲੱਗੇ। ਕਹਿੰਦੇ ਹੁੰਦੇ ਆ ਵੀ ਜਿਹੜਾ ਪਲਾਂਟਾਂ ਦੇ ਵਿੱਚ ਤੇ ਦੁੱਧ ਮੁੜ ਕੇ ਆਉਂਦਾ, ਉਹਦੇ ਵਿੱਚ ਤੇ ਸਾਰਾ ਕੁਝ ਨਿਚੋੜ ਲੈਂਦੇ ਨੇ। ਇਹ ਲੋਕਾਂ ਦੀ ਗੱਲ ਕਹਾਵਤ ਹੈ। ਅੰਦਰ ਕੀ ਚੱਲਦਾ ਪਲਾਂਟਾਂ ਦੇ ਵਿੱਚ, ਇਹਦੇ ਬਾਰੇ ਮੈਂ ਨਹੀਂ ਜ਼ਿਕਰ ਕਰਦਾ, ਕਿਸੇ ਨੂੰ ਮਾੜਾ ਕਹਿਣਾ ਸਾਡੇ ਚੈਨਲ ਦਾ ਉਹ ਨਹੀਂ ਹੈਗਾ, ਪਰ ਆਹ ਸੱਚਾਈ ਬਿਆਨ ਕਰਨਾ ਸਾਡੇ ਚੈਨਲ ਦਾ ਮਕਸਦ ਹੈਗਾ। ਜੋ ਇਸ ਸਮੇਂ ਪੰਜਾਬ ਦੇ ਵਿੱਚ ਸੜਕਾਂ ਤੇ ਚੱਲ ਰਿਹਾ, ਆਪਾਂ ਤੁਹਾਨੂੰ ਉਹ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਸਰਬਜੀਤ ਵੀਰ ਦਾ, ਜਿਨ੍ਹਾਂ ਨੇ ਆਪਣੇ ਅਨਮੋਲ ਬਚਨ ਤੁਹਾਡੇ ਨਾਲ ਸਾਂਝੇ ਕੀਤੇ, ਆਪਣੇ ਅਨਮੋਲ ਸੁਝਾਅ ਆਪਣੇ ਨਾਲ ਸਾਂਝੇ ਕੀਤੇ।